ਜਲੰਧਰ ਦੇ ਭਾਰਗਵ ਕੈਂਪ ਇਲਾਕੇ ਦੇ ਦਿਓਲ ਨਗਰ ਵਿੱਚ ਦੋ ਨੌਜਵਾਨਾਂ ਨੇ ਇੱਕ ਵਿਅਕਤੀ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਸੁੱਟ ਦਿੱਤਾ ਸੀ, ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਸੀ ਤੇ ਪੁਲਿਸ ਦੀਆਂ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਤੁਰੰਤ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਮਾਮਲਾ ਦਰਜ ਕਰਕੇ ਜਾਂਚ ਆਰੰਭ ਕਰ ਦਿੱਤੀ ਸੀ। ਉੱਥੇ ਹੀ ਇਸ ਮਾਮਲੇ ਨੂੰ ਪੁਲਿਸ ਦੇ ਵੱਲੋਂ ਮਹਿਜ਼ ਚੌਵੀ ਘੰਟਿਆਂ ਦੇ ਅੰਦਰ-ਅੰਦਰ ਜੋ ਕਿ ਸੋਲਵ ਕਰ ਲਿਆ ਗਿਆ ਹੈ ਤੇ ਦੋਵੇਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਤੇ ਜਲਦ ਹੀ ਪੁਲਿਸ ਦੇ ਵੱਲੋਂ ਕਤਲ ਦੇ ਕਾਰਨਾਂ ਦਾ ਪਤਾ ਲਗਾਇਆ ਜਾਵੇਗਾ।
ਅ, ਜਿਹੜੀ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਵਾਪਰਿਆ ਸੀ ਕਿ ਭਾਰਗੋ ਕੈਂਪ ਥਾਣੇ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਇੱਕ ਅਨਆਇਡੈਂਟੀਫਾਈਡ ਜਿਹੜੀ ਬੋਡੀ ਮਿਲੀ ਸੀ। ਅ, ਅਸੀਂ ਅ, ਉਹਦੇ ਵਿੱਚ ਇਮੀਡੀਏਟਲੀ ਸਾਡੇ ਐਸਪੀ ਸਾਹਿਬ ਅ, ਜਿਹਦੇ ਨਿਰਦੇਸ਼ਨ ਹੇਠ ਏਸੀਪੀ ਸਾਹਿਬ ਅ, ਅਤੇ ਐਸਐਚਓ ਭਾਰਗੋ ਕੈਂਪ ਨੇ ਇਮੀਡੀਏਟਲੀ ਜਿਹੜੇ ਹੈਗੇ ਅਨਆਇਡੈਂਟੀਫਾਈਡ ਅਨਆਇਡੈਂਟੀਫਾਈਡ ਬੋਡੀ ਹੈਗੀ ਅ, ਜਿਹੜੀ ਡੈੱਡ ਅਵਸਥਾ ਦੇ ਸੀ, ਅ, ਉਹਨਾਂ ਦੀ ਜਿਹੜੀ ਸ਼- ਸ਼ਨਾਖਤ ਕਰਨ ਦਾ ਜਿਹੜਾ ਹੈਗਾ ਪੂਰਾ ਉਪਰਾਲਾ ਕੀਤਾ। ਐਂਡ ਇਮੀਡੀਏਟਲੀ ਜਦੋਂ ਉਹ ਸਾਰੇ ਚੀਜ਼ ਸਾਡੇ ਧਿਆਨ 'ਚ ਆਈ ਤਾਂ ਇਮੀਡੀਏਟਲੀ ਇੱਕ ਇੱਕ F I R number ਬਾਨਵੇਂ P S Bhargo camp ਇੱਕ ਸੌ ਤਿੰਨ ਬੀ ਐਨ ਐਸ 'ਚ ਅਸੀਂ ਰਜਿਸਟਰ ਕੀਤੀ। ਐਂਡ ਉਹਦੇ 'ਚ ਅਸੀਂ ਸਾਡੀ ਟੀਮ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ ਅੰਡਰ ਦਾ ਗਾਈਡੈਂਸ ਆਫ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਅ, ਸਾਹਿਬ ਨੇ ਪੂਰੇ ਇਹਦੇ ਵਿੱਚ ਪ- ਸਾਨੂੰ ਪਰਸਨਲੀ ਨਿਰਦੇਸ਼ ਦਿੱਤੇ ਸੀ। ਐਂਡ ਉਹਨਾਂ ਉਹਨਾਂ ਦੇ ਸਰ ਦੇ ਗਾਈਡੈਂਸ ਦੇ ਹੇਠ ਸਾਡੀ ਟੀਮਾਂ ਨੇ ਜਿਹੜੇ ਹੈਗੇ ਇਹਦੇ 'ਚ, ਅ, ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੇ ਦੋ ਅਕਿਊਜ਼ਡ ਹੈਗੇ, ਸੂਰਜ ਕੁਮਾਰ, ਗੌਰਵ ਕੁਮਾਰ, ਆ ਜਿਹੜੇ ਹੈਗੇ ਰਾਉਂਡ ਅਪ ਕਰ ਲਏ ਹੈਗੇ ਔਰ ਬਾਅਦ ਚ ਇਹਨਾਂ ਦੀ ਜਿਹੜੀ ਹੈਗੀ ਅਸੀਂ ਜਿਹੜੀ ਗ੍ਰਿਫਤਾਰੀ ਹੈ ਉਹ ਕਰ ਲਈ ਸੀ। ਉਹ ਐਜ਼ ਆਫ now ਜਿਹੜੇ ਸੂਰਜ ਕੁਮਾਰ ਉਹ ਜਿਹੜੇ ਗੌਰਵ ਹੈ, ਉਹ ਦੋਨੋਂ ਭਾਰਗੋ ਕੈਂਪ ਏਰੀਆ ਦੇ ਰਹਿਣ ਵਾਲੇ। ਐਜ਼ ਆਫ now ਅਸੀਂ ਬੰਦੇ ਅਰੈਸਟ ਕੀਤੇ ਹੈਗੇ ਐਂਡ ਅਸੀਂ ਇਹਨਾਂ ਦਾ ਜਿਹੜਾ ਫਰਦਰ ਪੁੱਛਗਿੱਛ ਵਾਸਤੇ ਜਿਹੜਾ ਰਿਮਾਂਡ ਅਸੀਂ ਲੈ ਰਹੇ ਹੈਗੇ। ਬਾਕੀ ਇਹਦੇ ਜੋ ਵੀ ਚੀਜ਼ ਸਾਹਮਣੇ ਆਏਗੀ, ਅਸੀਂ ਜਿਹੜੇ ਤਫਤੀਸ਼ ਦੌਰਾਨ ਅਸੀਂ ਉਹਨਾਂ ਚੀਜ਼ ਨੂੰ ਦੇਖ ਲਾਂਗੇ। ਆਹ ਜਿਹੜੇ ਬੰਦੇ ਹੈਗੇ ਇਹਨਾਂ ਦੇ ਨੋਨ ਹੀ ਹੈਗੇ, ਤੋ ਮੇ ਬੀ ਅਗਰ ਨੋਨ ਬੰਦੇ ਨੇ ਇਨਵੋਲਵਮੈਂਟ ਹੈ ਤਾਂ there could be something. ਉਹ ਕੀ ਚੀਜ਼ ਹੈਗੀ ਉਹ ਅਸੀਂ ਫਿਰ ਕਰਾਂਗੇ।
ਪੈਸੇ ਲੈਣ ਦੇ।
ਦੇਖੋ ਦੇਖੋ ਸਪੈਕੂਲੇਸ਼ਨਸ ਤੁਸੀਂ ਅਲੱਗ-ਅਲੱਗ ਅਲੱਗ-ਅਲੱਗ ਲੋਕੀ ਅਲੱਗ-ਅਲੱਗ ਸਪੈਕੂਲੇਸ਼ਨ ਲਾ ਰਹੇ, but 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 without without verifying ਕਿਸੇ ਨੇ ਨਤੀਜੇ ਤੇ ਪਹੁੰਚਣਾ ਠੀਕ ਨਹੀਂ ਹੋਏਗਾ।
ਜਲੰਧਰ ਦੇ ਭਾਰਗਵ ਕੈਂਪ ਇਲਾਕੇ ਦੇ ਦਿਓਲ ਨਗਰ ਵਿੱਚ ਦੋ ਨੌਜਵਾਨਾਂ ਨੇ ਇੱਕ ਵਿਅਕਤੀ ਦਾ ਕਤਲ ਕਰਕੇ ਉਸ ਦੀ ਲਾਸ਼ ਨੂੰ ਸੁੱਟ ਦਿੱਤਾ ਸੀ, ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਸੀ ਤੇ ਪੁਲਿਸ ਦੀਆਂ ਟੀਮਾਂ ਨੇ ਮੌਕੇ ਤੇ ਪਹੁੰਚ ਕੇ ਤੁਰੰਤ ਮਾਮਲੇ ਨੂੰ ਗੰਭੀਰਤਾ ਨਾਲ ਲੈਂਦਿਆਂ ਹੋਇਆਂ ਮਾਮਲਾ ਦਰਜ ਕਰਕੇ ਜਾਂਚ ਆਰੰਭ ਕਰ ਦਿੱਤੀ ਸੀ। ਉੱਥੇ ਹੀ ਇਸ ਮਾਮਲੇ ਨੂੰ ਪੁਲਿਸ ਦੇ ਵੱਲੋਂ ਮਹਿਜ਼ ਚੌਵੀ ਘੰਟਿਆਂ ਦੇ ਅੰਦਰ-ਅੰਦਰ ਜੋ ਕਿ ਸੋਲਵ ਕਰ ਲਿਆ ਗਿਆ ਹੈ ਤੇ ਦੋਵੇਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਤੇ ਜਲਦ ਹੀ ਪੁਲਿਸ ਦੇ ਵੱਲੋਂ ਕਤਲ ਦੇ ਕਾਰਨਾਂ ਦਾ ਪਤਾ ਲਗਾਇਆ ਜਾਵੇਗਾ।
ਅ, ਜਿਹੜੀ ਅਨਫੋਰਚੂਨੇਟ ਇਨਸੀਡੈਂਟ ਜਿਹੜਾ ਵਾਪਰਿਆ ਸੀ ਕਿ ਭਾਰਗੋ ਕੈਂਪ ਥਾਣੇ ਦੇ ਏਰੀਆ ਦੇ ਵਿੱਚ ਜਿਹੜੀ ਹੈਗੀ ਇੱਕ ਅਨਆਇਡੈਂਟੀਫਾਈਡ ਜਿਹੜੀ ਬੋਡੀ ਮਿਲੀ ਸੀ। ਅ, ਅਸੀਂ ਅ, ਉਹਦੇ ਵਿੱਚ ਇਮੀਡੀਏਟਲੀ ਸਾਡੇ ਐਸਪੀ ਸਾਹਿਬ ਅ, ਜਿਹਦੇ ਨਿਰਦੇਸ਼ਨ ਹੇਠ ਏਸੀਪੀ ਸਾਹਿਬ ਅ, ਅਤੇ ਐਸਐਚਓ ਭਾਰਗੋ ਕੈਂਪ ਨੇ ਇਮੀਡੀਏਟਲੀ ਜਿਹੜੇ ਹੈਗੇ ਉਨ ਆਇਡੈਂਟੀਫਾਈਡ ਅਨਆਇਡੈਂਟੀਫਾਈਡ ਬੋਡੀ ਹੈਗੀ ਅ, ਜਿਹੜੀ ਡੈਡ ਅਵਸਥਾ ਦੇ ਸੀ, ਅ, ਉਹਨਾਂ ਦੀ ਜਿਹੜੀ ਸ਼- ਸ਼ਨਾਖਤ ਕਰਨ ਦਾ ਜਿਹੜਾ ਹੈਗਾ ਪੂਰਾ ਉਪਰਾਲਾ ਕੀਤਾ। ਐਂਡ ਇਮੀਡੀਏਟਲੀ ਜਦੋਂ ਉਹ ਸਾਰੇ ਚੀਜ਼ ਸਾਡੇ ਧਿਆਨ 'ਚ ਆਈ ਤਾਂ ਇਮੀਡੀਏਟਲੀ ਇੱਕ ਇੱਕ F I R number ਬਾਨਵੇਂ P S Bhargo camp ਇੱਕ ਸੌ ਤਿੰਨ ਬੀ ਐਨ ਐਸ 'ਚ ਅਸੀਂ ਰਜਿਸਟਰ ਕੀਤੀ। ਐਂਡ ਉਹਦੇ 'ਚ ਅਸੀਂ ਸਾਡੀ ਟੀਮ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ ਅੰਡਰ ਦਾ ਗਾਈਡੈਂਸ ਆਫ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਅ, ਸਾਹਿਬ ਨੇ ਪੂਰੇ ਇਹਦੇ ਵਿੱਚ ਪ- ਸਾਨੂੰ ਪਰਸਨਲੀ ਨਿਰਦੇਸ਼ ਦਿੱਤੇ ਸੀ। ਐਂਡ ਉਹਨਾਂ ਉਹਨਾਂ ਦੇ ਸਰ ਦੇ ਗਾਈਡੈਂਸ ਦੇ ਹੇਠ ਸਾਡੀ ਟੀਮਾਂ ਨੇ ਜਿਹੜੇ ਹੈਗੇ ਇਹਦੇ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੇ ਦੋ ਅਕਿਊਜ਼ਡ ਹੈਗੇ, ਸੂਰਜ ਕੁਮਾਰ, ਗੌਰਵ ਕੁਮਾਰ, ਆ ਜਿਹੜੇ ਹੈਗੇ ਰਾਉਂਡ ਅਪ ਕਰ ਲਏ ਹੈਗੇ ਔਰ ਬਾਅਦ ਚ ਇਹਨਾਂ ਦੀ ਜਿਹੜੀ ਹੈਗੀ ਅਸੀਂ ਜਿਹੜੀ ਗ੍ਰਿਫਤਾਰੀ ਹੈ ਉਹ ਕਰ ਲਈ ਸੀ। ਤੋ ਐਜ਼ ਆਫ now ਜਿਹੜੇ ਸੂਰਜ ਕੁਮਾਰ ਉਹ ਜਿਹੜੇ ਗੌਰਵ ਹੈ, ਉਹ ਦੋਨੋਂ ਭਾਰਗੋ ਕੈਂਪ ਏਰੀਆ ਦੇ ਰਹਿਣ ਵਾਲੇ। ਐਜ਼ ਆਫ now ਅਸੀਂ ਬੰਦੇ ਅਰੈਸਟ ਕੀਤੇ ਹੈਗੇ ਐਂਡ ਅਸੀਂ ਇਹਨਾਂ ਦਾ ਜਿਹੜਾ ਫਰਦਰ ਪੁੱਛਗਿੱਛ ਵਾਸਤੇ ਜਿਹੜਾ ਰਿਮਾਂਡ ਅਸੀਂ ਲੈ ਰਹੇ ਹੈਗੇ। ਬਾਕੀ ਇਹਦੇ ਜੋ ਵੀ ਚੀਜ਼ ਸਾਹਮਣੇ ਆਏਗੀ, ਅਸੀਂ ਜਿਹੜੇ ਤਫਤੀਸ਼ ਦੌਰਾਨ ਅਸੀਂ ਉਹਨਾਂ ਚੀਜ਼ ਨੂੰ ਦੇਖਾਂਗੇ।
ਮਾਰਿਆ ਕਿ
ਆਹ ਜਿਹੜੇ ਬੰਦੇ ਹੈਗੇ ਇਹਨਾਂ ਦੇ ਨੋਨ ਹੀ ਹੈਗੇ, ਤੋ ਮੇ ਬੀ ਅਗਰ ਨੋਨ ਬੰਦੇ ਨੇ ਇਨਵੋਲਵਮੈਂਟ ਹੈ ਤਾਂ there could be something. ਉਹ ਕੀ ਚੀਜ਼ ਹੈਗੀ ਉਹ ਅਸੀਂ ਫਿਰ ਕਰਾਂਗੇ।
ਪੈਸਿਆਂ ਦਾ ਪੈਸਿਆਂ ਦਾ ਪੈਸੇ ਲੈਣ ਦਿੰਦੇ।
ਦੇਖੋ ਦੇਖੋ ਸਪੈਕੂਲੇਸ਼ਨਸ ਤੁਸੀਂ ਅਲੱਗ-ਅਲੱਗ ਅਲੱਗ-ਅਲੱਗ ਲੋਕੀ ਅਲੱਗ-ਅਲੱਗ ਸਪੈਕੂਲੇਸ਼ਨ ਲਾ ਰਹੇ, but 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 without without verifying ਕਿਸੇ ਨੇ ਨਤੀਜੇ ਤੇ ਪਹੁੰਚਣਾ ਠੀਕ ਨਹੀਂ ਹੋਏਗਾ।
ਕਹਿ ਹੀ ਸਕਦੇ ਨਾ, ਬੰਦੇ ਦੋ ਹੁੰਦੇ ਆ ਪਹਿਲਾਂ ਆਪਾਂ।